ਨੇਮ ਕਿਉਂ ਨਹੀਂ ਨਿਭਦਾ? ਤੇ ਮਹਾਰਾਜ ਗੁਰੂ ਰਾਮਦਾਸ ਨੇਮ ਨਿਭਾਉਣ ਦਾ ਤੇ ਬਾਣੀ ਪੜ੍ਹਨ ਦਾ ਇੱਕ ਤਰੀਕਾ ਦੱਸਦੇ ਆ। ਹਜ਼ੂਰ ਕਹਿੰਦੇ ਆ ਕਿ ਇਸ ਬਾਣੀ ਨੂੰ ਕੇਵਲ ਫਾਲਤੂ ਗੱਲ ਨਾ ਸਮਝੀਏ, ਇਹਨੂੰ ਲੋੜ ਸਮਝੋ। ਮਹਾਰਾਜ ਜੀ, ਲੋੜ ਕਿਵੇਂ? ਹੁਣ ਉੱਤਰ ਦਿੰਦੇ ਆ। ਹਜ਼ੂਰ ਕਹਿੰਦੇ ਆ ਕਿ ਜਿਵੇਂ ਇੱਕ ਕਿਸਾਨ ਨੂੰ ਲੋੜ ਹੈ ਫਸਲ ਦੀ, ਉਹ ਮਨ ਨਾ ਵੀ ਮੰਨੇ ਤੇ ਖੇਤਾਂ ਵਿੱਚ ਆਪਣਾ ਹਲ ਜੋਂਦਾ ਸੀ। ਚਲੋ ਉਦੋਂ ਹਲ ਸਨ, ਪਰ ਖੇਤੀ ਤੇ ਤਰੀਕੇ ਬਦਲ ਗਏ, ਕਣਕ ਤੇ ਝੋਨਾ ਤੇ ਉਹੀ ਹੈ ਨਾ। ਨਹੀਂ ਚਿੱਤ ਮੰਨਦਾ, ਫਿਰ ਵੀ ਜ਼ਿਮੀਂਦਾਰ ਖੇਤਾਂ 'ਚ ਜਾ ਰਿਹਾ ਹੈ। ਇੱਕ ਬੰਦਾ ਨੌਕਰੀ ਕਰਦਾ ਹੈ ਕਿਸੇ ਹਾਕਮ ਦੀ, ਮੌਸਮ ਕੋਈ ਬਦਲ ਜਾ, ਉਹਨੂੰ ਜਾਣਾ ਪੈਣਾ ਹੈ। ਮਨ ਨਾ ਵੀ ਮੰਨੇ, ਉਹ ਹਾਕਮ ਦੀ, ਮਾਲਕ ਦੀ ਨੌਕਰੀ 'ਚ ਪਹੁੰਚੇਗਾ। ਗੁਰਮੁਖੋ, ਇੱਕ ਬੰਦਾ ਦੁਕਾਨ ਕਰ ਰਿਹਾ, ਚਲੋ ਅੱਜ ਕੱਲ੍ਹ ਸਟੋਰ ਅਸੀਂ ਕਹਿੰਦੇ, ਉਹਦਾ ਚਿੱਤ ਨਾ ਵੀ ਮੰਨੇ, ਉਹਨੇ ਦੁਕਾਨ ਸਟੋਰ ਖੋਲ੍ਹਣਾ ਹੀ ਖੋਲ੍ਹਣਾ। ਤੇ ਜੇ ਕਹੀਏ ਵੀ ਤੁਹਾਡਾ ਚਿੱਤ ਨਹੀਂ ਮੰਨਦਾ, ਫਿਰ ਕਿਉਂ ਸਟੋਰ, ਕਿਉਂ ਬਿਜ਼ਨਸ, ਕਿਉਂ ਕੰਮ? ਅੱਗੋਂ ਉੱਤਰ ਮਿਲਦਾ, ਇਹਦੀ ਲੋੜ ਹੈ, ਇਹ ਨਾ ਕੀਤਾ ਤੇ ਕਰਾਂਗੇ ਕੀ? ਮਹਾਰਾਜ ਕਹਿੰਦੇ ਨੇ, ਜਦੋਂ ਪਰਿਵਾਰ ਦੀ ਲੋੜ ਹੋਵੇ, ਉਹ ਚਿੱਤ ਨਾ ਵੀ ਮੰਨੇ, ਬੰਦਾ ਆਪਣਾ ਕੰਮ ਕਦੀ ਨਹੀਂ ਛੱਡਦਾ। ਜਿੱਦਣ ਅੰਦਰ ਰੱਬ ਦੀ ਆਤਮਾ ਦੀ ਲੋੜ ਗੁਰੂ ਹੋ ਗਿਆ ਨਾ, ਉਦਣ ਮਨ ਭਾਵੇਂ ਦੁਲੱਤੇ ਵੀ ਮਾਰੇ, ਸਿੱਖ ਕਦੀ ਨੇਮ ਨਹੀਂ ਛੱਡਦਾ, ਕਿਉਂਕਿ ਉਹਦੀ ਲੋੜ ਹੈ।